ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਅੱਠਵੇਂ ਜਾਂ ਨੌਵੇਂ ਮਹੀਨੇ ਦੇ ਸਟਾਰਟ ਤੇ ਸ਼ੋਅ ਮੈਚ ਵਾਲੀ ਟੀਮ ਆਪਣੀ ਚਾਰ ਟੀਮਾਂ 'ਚ, ਛੇ ਟੀਮਾਂ 'ਚ ਰੈਡੀ ਆ। ਸਾਡੇ ਕੋਲ ਵਧੀਆ ਟੀਮ ਆ, ਵਧੀਆ ਪਰਫੋਰਮੈਂਸ ਦੇਵਾਂਗੇ ਤੇ ਕੋਈ ਮਰਜ਼ੀ ਕਨੈਕਟ ਕਰ ਸਕਦਾ ਸਾਡੇ ਨਾਲ ਅਠਾਨਵੇਂ ਸੱਤ ਸੌ ਸਤਾਈ ਜ਼ੀਰੋ ਬਾਈ ਚੌਂਹਠ ਬਾਹਠ ਅੱਠ ਸੌ ਅੱਸੀ ਪੰਜ ਸਤੱਤਰ। ਠੀਕ ਆ ਜੀ। ਜੇ ਨਹੀਂ ਫੋਨ ਚੱਕਿਆ, ਭਰਾ ਬਣ ਕੇ WhatsApp ਤੇ ਸੁਨੇਹਾ ਛੱਡ ਸਕਦੇ ਹੋ। ਸਾਡੇ ਕੋਲ ਸ਼ੇਰੂ ਬੱਦੋਵਾਲ ਰੇਡਰ, ਲਾਡੀ ਤਲਵੰਡੀ, ਲਾਡੀ ਕਿਹੜਾ ਪਿੰਡ ਦਾ? ਲਾਡੀ ਜੱਸੋਵਾਲ, ਸੌਰੀ, ਜੋਤ ਆਪਣੀ Academy ਵਾਲਾ ਮੁੰਡਾ, ਜਲੰਧਰ ਵਾਲਾ ਮੁੰਡਾ, ਜਾਫ ਲਾਈਨ ਚ ਰੇਡਰ ਆਪਣਾ ਹੋਰ ਭਲਵਾਨ ਲਈ ਵਾਲਾ, ਤੇ ਪੰਜ ਛੇ ਸਾਡੇ ਕੋਲ ਆਪਦੇ ਰੇਡਰ ਨੇ, ਜਿਹੜਾ ਕਿ ਅਸੀਂ ਕੋਈ ਬਾਹਰੋਂ ਨਹੀਂ ਲੈਣਾ, ਆਪਦੇ ਕੋਲ ਮੁੰਡੇ ਮਿਹਨਤ ਕਰਦੇ ਆ। ਵੈਸੇ ਸਾਡੇ ਕੋਲ ਇੱਕ ਟੀਮ ਹਰਿਆਣੇ ਦੀ ਵੀ ਹੈਗੀ, ਨੈਲ ਹੋਣ ਵਾਲੀ, ਮਲਿੰਗੇ ਹੋਣੀ, ਠੀਕ ਆ। ਉਹਨਾਂ ਚੋਂ ਵੀ ਆਪਾਂ ਚੂਜ਼ ਕਰਕੇ ਜੇ ਬਾਹਲੀ ਤਕੜੀ ਟੀਮ ਬਣਾਉਣੀ, ਉੱਥੋਂ ਹੀ ਬਣਾ ਸਕਦੇ ਆ। ਜਾਫ ਲਾਈਨ ਫਤਿਹ ਹੈਗਾ, ਮੈਂ ਵੀ ਖੜੂੰਗਾ ਵਿੱਚ, ਦਾਰਾ ਉਹ ਮੁੰਡਾ ਹਰਿਆਣੇ ਵਾਲੇ ਨੇ ਦੋ ਵਧੀਆ, ਤੇ ਦਿਖਾਉਂਦੇ ਤੁਹਾਨੂੰ ਜੁਰਕਾ। ਆ ਜਾਓ ਵੀ ਆ ਜਾਓ। ਐਕਸਰਸਾਈਜ਼ ਅਸੀਂ ਤਕਰੀਬਨ ਥੋੜੀ ਬਾਹਲੀ ਤਾਂ ਕਰ ਲਈ। ਉੱਥੋਂ ਜ਼ੂਮ ਕਰ ਲਿਆ ਕਰੀ, ਪਿੱਛੇ ਹੋਇਆ ਮੇਰੇ ਹਿਸਾਬ।
ਪਿੱਛੇ ਨੂੰ ਜਾ ਮੋੜਾ ਚੱਲ ਉੱਥੇ ਚੱਲੇ ਉੱਥੇ ਜੋ ਜੋ
ਵਾਹਿਗੁਰੂ ਜੀ। ਚਲੋ ਵੀ ਸਪੀਡ ਚ ਦਸ ਦਾ।
ਕੌਣ ਕਿਧਰ ਮੂਰੇ ਆ ਜਾ, ਮੂਰੇ ਆ ਜਾ, ਤੂੰ ਮੂਰੇ।
ਹਾਂ, ਜ਼ੂਮ ਕਰ ਦੇ। ਬਾਰਾਂ। ਹੋ ਵਾਹਿਗੁਰੂ।
ਵਾਹਿਗੁਰੂ ਜੀ, ਵਾਹਿਗੁਰੂ।
ਲਾ ਵਿੱਚ ਪੰਦਰਾਂ ਲਗਾ ਕੇ।
ਵਾਹਿਗੁਰੂ ਜੀ, ਬੰਦ ਨਾ ਕਰੀ, ਜ਼ੋਰ ਵੱਧ ਹੋ ਗਿਆ ਅੱਜ ਹਨਾ। ਉਹ ਲੱਤਾਂ ਜਵਾਬ ਜੇ ਦੇਣ ਲੱਗ ਗਈਆਂ। ਆ ਮੇਰੀ ਹੁਣੇ ਬੈਠੇ। ਅੱਛਾ ਜੀ, ਇਹ ਸਾਡਾ ਨਹਾਉਣ ਵਾਲਾ ਜੁਗਾੜ, ਜੰਨਤ, ਛਾਂ ਪੂਰੀ। ਬਹਿ ਜਾ ਬਹਿ ਜਾ। ਬਾਕੀ ਪਹਿਲਾਂ ਵੀ ਜੇ ਸਾਈ ਆ ਗਈ, ਪਹਿਲਾਂ ਵੀ ਖੇਡ ਸਕਦੇ ਆ, ਤਕਰੀਬਨ ਸੱਤਵੇਂ ਤੋਂ ਵੀ ਸਟਾਰਟ ਕਰ ਸਕਦੇ ਆ ਨਾ, ਸੱਤਵਾਂ ਸੌਰੀ ਅੱਠਵੇਂ ਤੋਂ, ਸੱਤਵਾਂ ਤਾਂ ਚੱਲਦਾ ਹੀ ਆ। ਇਹਦੀ ਬਾਬੇ ਦੀ ਕਿਰਪਾ ਨਾਲ ਦਿਖਾਵਾਂਗੇ ਰੰਗ। ਚਲੋ ਫਿਰ ਰੈਡੀ, ਪੱਚੀ। ਇੱਥੇ ਆਪਣੇ ਸੌ ਹੀ ਆ, ਚਾਹੇ ਦੁਪਹਿਰੇ ਲਾ ਲਓ ਆ ਕੇ ਐਕਸਰਸਾਈਜ਼। ਲੈ ਵੀ ਗੋਡਾ ਥੱਲੇ ਜਿਹੜੀ ਆਪਾਂ ਉੱਤੇ ਲਾਈ ਸੀ ਆਪਾਂ।
ਅੱਛਾ ਜੀ।
ਰਿਲੈਕਸ, ਹੌਲੀ ਹੌਲੀ ਮਜ਼ੇ ਨਾਲ। ਛੋਟਾ ਲਾ ਲਓ ਸੱਟ, ਕੋਈ ਚੱਕਰ ਨਹੀਂ।
ਇਹ ਜ਼ਰੂਰੀ ਆ। ਇਹਦਾ ਸਟ੍ਰੈਚ ਹੋ ਜਾਂਦਾ ਗੋਡਾ ਹੈ, ਮੇਨ ਬੈਰਿੰਗ ਨੇ ਆਪਣੇ।
ਠੀਕ ਹੈ।
ਹੁਣ ਕਈ ਆ ਗੋਡਾ ਨਾਲ ਨਹੀਂ ਲੱਗਦਾ, ਸਪੀਡ ਕੀ ਨਿਕਲਣੀ ਆ। ਠੀਕ ਆ, ਗੋਡਾ ਤੁਹਾਡਾ ਇੱਥੋਂ ਜੋ ਥੱਲੇ ਲੈ ਕੇ ਜਾਣਾ, ਇੱਦਾਂ ਟਾਈਟ ਕਰਨਾ ਜਿਹੜਾ ਇਹਦੇ ਉੱਤੇ ਵੇਟ ਆਵੇ ਇੱਥੇ। ਚਲੋ ਇੱਕ, ਦੋ, ਤਿੰਨ, ਚਾਰ, ਮੂਹਰੇ ਨਹੀਂ ਜਾਣਾ, ਲਮਕਣਾ ਨਹੀਂ।
ਚਲੋ ਬਈ।
ਪੰਜ, ਛੇ, ਸੱਤ,
ਆਹ ਵਾਹਿਗੁਰੂ ਜੀ।
ਵਾਹਿਗੁਰੂ, ਹੋਰ ਮਾਰ। ਸਟ੍ਰੈਚ ਕਰ ਲਓ ਲੱਤਾਂ। ਵੈਸੇ ਤਾਂ ਗੋਡਾ ਦੇ ਨਾਲ ਹੀ ਸਟ੍ਰੈਚ ਕਰਾਤਾ ਤੁਹਾਡਾ ਐਕਸਰਸਾਈਜ਼ ਕਰੋ ਤਰਤੀਬ ਚ।
ਅੱਛਾ ਜੀ।
ਹਵਾ ਵੀ ਵਧੀਆ ਚੱਲਦੀ ਹੈ ਇੱਥੇ, ਤਾਂ ਉਹੀ ਆਨੰਦ ਹੀ ਆਨੰਦ ਆ।
ਸਹੀ ਗੱਲ, ਇਹੋ ਜਿਹਾ ਵੈਦਰ ਹੈ ਹੀ ਨਹੀਂ ਪੰਜਾਬ 'ਚ, ਇੰਡੀਆ 'ਚ ਨਹੀਂ ਪੂਰੇ।
ਹਾਂ, ਇੱਥੇ ਸਾਡੇ ਸਵਰਗ ਆ ਬਾਈ, ਇਹੋ ਜਿਹਾ ਹੀ ਆ ਸਵਰਗ। ਆਨੰਦ ਹੀ ਆਨੰਦ, ਆਨੰਦ।
ਪੋਜੀਸ਼ਨ 'ਚ ਬਾਈ।
ਖੋਲੋ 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 ਖੋਲੋ, ਝਟਕਾ ਨਹੀਂ ਮਾਰਨਾ ਬਸ। ਵਾਹਿਗੁਰੂ, ਆ ਜਾਓ ਵਾਪਸ।
ਲੱਗਣ ਲੱਗ ਗਿਆ ਬਾਈ ਨੱਕ ਥੱਲੇ।
ਸਾਰਾ ਕੁਝ ਹੋ ਜਾਣਾ ਐਸੀ ਦੇਖੀ ਛੱਡ ਗਾ। ਆ ਖੜੇ ਤਿੰਨ, ਇੱਕ ਰੇਡਰ ਆ ਖੜਾ, ਇੱਕ ਆ ਖੜਾ, ਦੋ ਆ ਖੜੇ ਨੇ।
ਵਾਹਿਗੁਰੂ ਜੀ, ਵਾਹਿਗੁਰੂ,
ਠੀਕ ਆ, ਦੋ ਦੋ ਜਣੇ ਕੌਡੀਆਂ ਪਾਉਣਗੇ ਚਾਲੀ ਚਾਲੀ।
ਵਾਹਿਗੁਰੂ ਜੀ,
ਇਹ ਨਹੀਂ ਗੱਲ ਵੀ ਬਹਿ ਗਏ ਜਾਂ ਛੇ ਪਾਉਣਗੇ, ਦੋ ਨੂੰ ਹੀ ਛੱਡਾਂਗੇ।
ਵਾਹਿਗੁਰੂ,
ਬੰਦੇ ਦਾ ਦੋ ਹੀ ਮੈਚ ਕੱਢ ਦਿੰਦੇ ਆ, ਕੱਢਣ ਵਾਲੇ ਹੋਣ
ਵਾਹਿਗੁਰੂ ਜੀ,
ਡਾਂਗ ਵਾਲੇ।
ਵਾਹਿਗੁਰੂ।
ਠੀਕ ਆ, ਤਪੱਸਿਆ ਕਰੋ, ਸਪੀਡ ਵਰਕ ਸਾਰਾ ਕੁਝ। ਪਹਿਲਾਂ ਤਾਂ ਇੱਥੋਂ ਸਾਫ਼ ਬਸ, ਸਾਰਿਆਂ ਨੂੰ ਵੱਡੀ ਗੱਲ, ਸਾਰਿਆਂ ਨੂੰ ਲੰਗੋਟੇ ਤੇ ਜਤੀ ਫੋਟੋ ਨਹੀਂ ਮਾੜੀ ਦੇਖਣੀ, ਸਮਝ ਗਏ? ਚਲੋ ਗੋਡਾ ਫੇਰ ਅੱਗੇ ਦੀ ਕਰਾਂਗੇ ਸਟ੍ਰੈਚ।
ਠੀਕ ਹੈ ਜੀ।
ਉੱਪਰ ਜਾ ਮੂਹਰੇ ਨੂੰ ਨਾ ਜਾ, ਬਾਡੀ ਲਾ ਕੇ ਪਿੱਛੇ ਨੂੰ ਰੱਖ ਬਾਡੀ, ਥੋੜੇ ਉੱਪਰ ਨੂੰ ਜਾ।
ਰਿਲੈਕਸ। ਇੱਥੇ ਰੱਖਣੀ ਹੈ ਬੋਡੀ। ਜਿਹੜੇ ਆਏ ਜਾਂਦੇ ਹੋ ਗਲਤ ਕਰਦੇ ਹੋ। ਕੋਈ ਨਹੀਂ, ਹੌਲੀ ਹੌਲੀ ਲੱਗਣ ਲੱਗ ਜਾਂਦੀ ਆ। ਇਹ ਪਹਿਲੇ ਦਿਨ ਹੀ ਸਾਰੇ। ਬਿੰਦੂ ਬਿੰਦੂ ਢੋਡੇ ਵਾਲਾ ਸਾਡੇ ਕੋਲ ਆ ਗਿਆ। ਅੱਗੇ ਚੱਲ ਆਪਾਂ ਗੱਲ ਸਾਂਝੀ ਨਹੀਂ ਕੀਤੀ, ਬੰਦਾ ਬਹੁਤ ਵਧੀਆ ਉਹ। ਗੱਲ ਕੀ, ਇੱਥੋਂ ਸਾਫ਼ ਸੀ, ਉਹਦੇ ਕੁੱਲੇ ਦੀ ਸਪੋਰਟ ਵਾਲੀ ਹੱਡੀ ਟੁੱਟੀ ਹੋਈ ਸੀ। ਮੋਟਰਸਾਈਕਲ ਤੇ ਬੈਠੇ ਤੇ ਲੱਤ ਸੌਂ ਜਾਂਦੀ ਸੀ, ਗੱਡੀ 'ਚ ਬੈਠੇ ਦੀ ਲੱਤ ਸੌਂ ਜਾਂਦੀ। ਮੈਨੂੰ ਕਹਿੰਦਾ ਬਾਈ ਲੋਟ ਨਹੀਂ ਹੋਈ, ਡਾਕਟਰਾਂ ਨੇ ਦਿਖਾਇਆ। ਮੈਂ ਕਿਹਾ ਤੂੰ ਆ ਤਾਂ ਜਾ ਕਰ, ਢਿੱਲ ਮੱਠ ਕਰਦਾ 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 ਭਾਈ ਆ ਗਿਆ। ਮਹੀਨੇ 'ਚ ਉਹਦੀ ਲੱਤ ਲੋਟ ਕੀ ਹੋਈ, ਤੀਜੇ ਮਹੀਨੇ ਯੂਰਪ ਖੇਲਣ ਗਿਆ, ਆ ਕੇ ਹੁਣ ਆਸਟ੍ਰੇਲੀਆ ਆਪਦਾ ਐਨ ਸੈੱਟ ਆ, ਮੈਚ ਵੀ ਖੇਡਦਾ। ਗੱਲ ਕੀ ਸੀ, ਇੱਥੋਂ ਜਮਾਂ ਬੰਦਾ ਸਾਫ਼ ਸੀ। ਜਿੰਨਾ ਚਿਰ ਤੁਸੀਂ ਇੱਥੋਂ ਸਾਫ਼ ਨਹੀਂ ਹੁੰਦੇ, ਓਨਾ ਚਿਰ ਕੱਖ ਨਹੀਂ ਹੋਣਾ। ਬਸ ਹੁਣ ਸਮਝ ਲਓ, ਦਸ ਸਾਲ ਨੂੰ ਸਮਝ ਲਓ, ਵੀਹ ਨੂੰ ਸਮਝ ਲਓ, ਜਿੰਨੀ ਛੇਤੀ ਸਮਝ ਲਓਗੇ ਉਨੀ ਛੇਤੀ ਮੱਲ ਬਣ ਜਾਓਗੇ। ਜੇ ਸਾਧ ਬਣ ਜਾਓਗੇ ਤਾਂ ਮੱਲ ਬਣ ਜਾਓਗੇ। ਜੇ ਉਹੀ ਉਹੀ ਗੱਲਾਂ, ਉਹੀ ਬਾਤਾਂ, ਫੋਟੋਆਂ, ਲੱਲੇ ਭੱਬੇ, ਠੀਕ ਆ। ਫੋਨ ਤੇ ਚੰਗਾ ਵੀ ਬਥੇਰਾ ਕੁਛ ਆ, ਠੀਕ ਆ। ਫੋਨ ਤੇ ਤਾਂ ਤੁਸੀਂ ਫੋਨ ਦੇਖ ਲੈ, ਇਹੋ ਜਿਹੀ ਚੀਜ਼ ਆ। ਤੁਸੀਂ ਇੱਕ ਚੀਜ਼ ਦੇਖ ਲਈ, ਤੁਹਾਨੂੰ ਫੋਨ ਨੇ ਆਟੋਮੈਟਿਕ ਉਹੀ ਚੀਜ਼ਾਂ ਦਿਖਾਉਣ ਲੱਗ ਜਾਣੀਆਂ ਨੇ। ਤੁਸੀਂ ਗੁਰਬਾਣੀ ਦੇਖ ਲਈ, ਗੁਰਬਾਣੀ ਦੇ ਸ਼ਬਦ ਹੀ ਆਉਣ ਲੱਗ ਜਾਣੇ ਉੱਥੇ। ਤੁਸੀਂ ਕਮੇਡੀ ਦੇਖ ਲਈ, ਕਮੇਡੀ ਆਉਣ ਲੱਗ ਜਾਣੀ ਆ। ਚਲੋ ਰੈਡੀ, ਚਲੋ ਛੋਟਾ ਵੱਡਾ ਕਰਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ। ਵਾਹਿਗੁਰੂ।
ਵਾਹਿਗੁਰੂ।
ਇੱਕ ਹੋਰ ਆ, ਤੁਹਾਨੂੰ ਦਿਖਾਉਣਾ ਅਠਾਨਵੇਂ ਵਾਲਾ ਬਾਜੀ, ਬਾਬਾ ਨਾਨਕ ਸੁੱਖ ਰੱਖੇ।
ਹਾਂ, ਕੋਈ ਡਰ ਨਹੀਂ।
ਵੀਹ ਦਿਨ ਅੜਕ ਹੋਰ ਆ ਗਰਾਊਂਡ 'ਚ ਆ, ਨਾ ਕੋਈ ਪ੍ਰੋਟੀਨ ਹਜੇ ਖਾਧਾ, ਨਾ ਕੋਈ ਹੋਰ ਚੀਜ਼, ਨਾ ਕਿਸੇ ਨੂੰ ਅਸੀਂ ਸਰਟੀਫਿਕੇਟ ਲੈਣਾ ਕਿਸੇ ਤੋਂ, ਨਾ ਲੋੜ ਆ।
ਅੰਨ ਮੇਲਾ ਬਾਜੀ।
ਦੱਸਣਾ ਬਣਦਾ ਬਈ ਐਵੇਂ ਨਾ ਖੂਹ ਖਾਤੇ 'ਚ ਪਾਈ ਜਾਓ। ਜੇ ਪ੍ਰੋਟੀਨ ਖਾਣਾ ਕੋਈ ਵਧੀਆ ਬਾਹਰੋਂ ਮੰਗਾਓ, ਐਨ ਐਸ ਟੀ ਵਾਲੇ ਤੋਂ ਲੈ ਲਓ। ਤਕਰੀਬਨ ਫੇਕ ਆ ਬਾਕੀ ਤਕਰੀਬਨ।
ਅਗਲੇ ਨਾਲ ਜਿਹਤੋਂ ਲੈਣਾ ਉਹਦਾ ਉਹਨੂੰ ਕਹੋ, ਕਹਿ ਬਾਈ ਅਸੀਂ ਲੈਬੋਰਟਰੀ ਚੈੱਕ ਕਰਾਵਾਂਗੇ, ਜੇ ਉੱਨੀ ਇੱਕੀ ਹੋਵੇ ਗਲ ਚ ਪਾਵਾਂਗੇ ਸਾਫਾ।
ਨਾਲੇ ਪਹਿਲਾਂ ਮਿਹਨਤ ਕਰੋ, ਪੱਟੀਆਂ ਬਾਅਦ ਚੋਂ।
ਹਾਂ ਲੈ ਪੈਸੇ ਲੈ ਲਾ, ਦੋ ਸੌ ਵੱਧ ਲੈ ਲਾ।
ਪਹਿਲਾਂ ਮਿਹਨਤ ਕਰਦੇ, ਪੱਟੀਆਂ ਪਹਿਲਾਂ ਲੈ ਲੈਂਦੇ।
ਹਾਂ ਨਾਲੇ ਤਪੱਸਿਆ ਕਰੋ ਪਹਿਲਾਂ।
ਮਿਹਨਤ ਤਾਂ ਕਰੋ, ਫੇਰ ਪੱਟੀਆਂ।
ਹਾਂ
ਕਿਰਤ ਵਿੱਦਿਆ ਸਭ ਤੋਂ ਵੱਡੀ।
ਪਹਿਲਾਂ ਹੀ ਪੱਟੀਆਂ ਲੈ ਲੈ, ਮਿਹਨਤ ਕਰਨੀ।
ਮੈਂ ਯਾਰ ਦੱਸਦਾ ਚੁੱਕਿਆ, ਵਿੱਚ ਲੋਕ ਕਹੀ ਜਾਂਦੇ ਐਵੇਂ ਭਕਾਈ ਮਾਰੀ ਜਾਂਦੇ ਆ ਫਲਾਨਾ। ਹੁਣ ਜਿਹਨੇ ਕੁਛ ਕੀਤਾ ਹੀ ਨਹੀਂ ਉਹਨੂੰ ਤਾਂ ਭਕਾਈ ਓ ਲੱਗਣੀ ਆ।
ਸਹੀ ਗੱਲ
ਹੈਂ, ਜਿਹੜਾ ਬੈਠਾ ਏਸੀ ਛੱਡੀ ਜੀਭ ਵਾਲੀ ਗੋਲੀ ਖਾ ਕੇ ਭਕਾਈ ਮਾਰੀ ਜਾਂਦੇ, ਕਮੈਂਟ ਹੀ ਲਿਖਣਾ ਹੈਂ, ਨਾਲ ਚਾਹ ਦਾ ਗਲਾਸ।
ਹੈ। ਹਾਂ, ਮੈਂ ਸਹੀ ਗੱਲ ਹੈ ਬਾਈ, ਸਹੀ ਗੱਲ ਹੈ। ਉਤਰੋ ਜ਼ੀਰੋ ਲੈਵਲ ਤੋਂ ਕੇ ਦੇਖੋ।
ਨਾਲੇ ਜੇ ਜੇ ਅਸੀਂ ਇਹੋ ਜਿਹੀਆਂ ਭਕਾਈਆਂ ਸੁਣਨ ਲੱਗ ਗਏ ਤੇ ਫਿਰ ਦੱਸ ਬਹਿ ਗਏ ਸੀ ਘਰੇ। ਸਤਿ ਸ੍ਰੀ ਅਕਾਲ ਜੀ। ਠੀਕ ਆ, ਤੁਸੀਂ ਆਪਦਾ ਜਿਵੇਂ ਘੋੜੇ ਦੇ ਨੀ ਲਾਈ ਹੁੰਦੀ ਉਹ ਐ, ਉਹਨੂੰ ਫਿਰ ਟੀਚਾ ਹੀ ਦਿਖੇ ਸਾਰਾ।
ਹਾਂ ਬਾਈ, ਐ
ਚਲੋ ਰੈਡੀ, ਛੋਟੇ ਟਕਾ ਕੇ ਚਾਲੀ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਵਜੇ। ਹੋ ਜਿੱਥੇ ਆ ਡਿੱਗ ਪਿਆ ਨਾ ਹਾ ਤੇ ਬਾਬੇ ਦੀ ਕਿਰਪਾ ਨਾਲ ਬੱਲੇ ਬੱਲੇ ਹੀ ਹੋਣੀ ਆ। ਵਾਹਿਗੁਰੂ। ਹੁਣ ਤੁਹਾਨੂੰ ਆਪਣੇ ਛੋਟੇ ਬੱਚੇ ਦਿਖਾਉਣੇ ਆ। ਨਾਟ ਕਿੰਨਾ ਭਾਰ ਸੀ
ਮੇਰਾ ਵੀ ਪਚਾਨਵੇਂ ਕਿੱਲੋ ਸੀ ਜਦੋਂ, ਹੁਣ ਅਠਵੰਜਾ ਕਿੱਲੋ।
ਹੁਣ? ਪਚਾਨਵੇਂ ਕਿੱਲੋ ਤੋਂ ਅਠਵੰਜਾ ਕਿੱਲੋ, ਕਿੰਨੇ ਚਿਰ ਚ?
ਮੇਰਾ ਛੇ ਮਹੀਨਿਆਂ 'ਚ ਹੋ ਗਿਆ।
ਛੇ ਮਹੀਨਿਆਂ 'ਚ। ਕੋਈ ਪ੍ਰੋਡਕਟ ਨਹੀਂ ਖਾਧਾ, ਕੁਛ ਨਹੀਂ। ਇਹ ਲਾਡੀ ਆ ਸਾਡਾ ਰੇਡਰ, ਐਤਕੀ ਪਵਾਵਾਂਗੇ ਖੁੱਤੀ।
ਬਾਬਾ ਮਿਹਰ ਦੇ ਚੱਕਾਂਗੇ ਵੀ।
ਠੀਕ ਆ। ਸ਼ੇਰੂ ਕਿਵੇਂ ਆ?
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ।
ਕਾਇਮ ਆ ਜਮਾ?
ਜਮਾ ਓਕੇ ਆ ਬਾਈ।
ਦੇਖੀ ਸੇ ਸ਼ੇਰੂ ਆ ਜੈਕ ਨੂੰ ਪੁੱਠੇ ਕਰ ਦੂੰ।
ਜੈ ਤੁਹਾਡੀ ਮਿਹਨਤ ਆ ਬਾਈ।
ਇਹ ਸਾਹਿਬ ਆ ਮੁੰਡਾ। ਹਾਂ ਬਈ, ਇਹ ਵੀ ਰੇਡਰ ਆ ਸਾਡਾ, ਇਹ ਵੀ ਮੋਹਰ ਹੀ ਲੱਗਣ ਵਾਲੀ ਆ ਝੋਟੇ ਦੇ। ਇਹ ਜਾਫੀ ਆ ਮੁੰਡਾ ਨਵਾਂ ਹਰਿਆਣੇ ਵਾਲਾ। ਹਰਿਆਣੇ ਵਾਲਾ ਤਾਂ ਹੈ ਨਹੀਂ, ਇਹਦਾ ਆਪਣਾ ਹੀ ਆ ਹੁਣ, ਇੱਥੇ ਆਪਣੇ ਕੋਲ ਰਹਿੰਦਾ। ਆਧਾਰ ਕਾਰਡ ਸਭ ਕੁਛ ਇਹਨਾਂ ਦਾ ਮੇਰਾ ਆਪਣੇ ਕੋਲ ਆ। ਇਹ ਜੋਤ ਆ ਮੁੰਡਾ, ਇਹ ਵੀ ਆਪਣੇ ਕੋਲ ਹੀ ਆ ਜੰਡ। ਇਹ ਬੱਚਾ ਪਾਲਟੀ ਆ ਹਜੇ, ਇਹਨਾਂ ਨੂੰ ਵੀ ਕੱਢਾਂਗੇ। ਠੀਕ ਆ। ਕੋਈ ਸਕੂਲ ਸਕਾਲ ਗਏ ਹੋਏ ਆ, ਕੋਈ ਛੁੱਟੀ ਵੀ ਗਏ ਹੋਏ ਆ। ਠੀਕ ਆ। ਵਾਹਿਗੁਰੂ ਜੀ ਕਾ ਖਾਲਸਾ।
ਫਤਿਹ।